ਸਤਿ ਸ਼੍ਰੀ ਅਕਾਲ ਦੋਸਤੋ, ਸਾਹਿਤਨਾਮਾ ਪੰਜਾਬੀ ਮੈਗਜ਼ੀਨ YouTube channel ਤੇ ਮੈਂ ਸਵਿਤਾ ਆਪ ਸਭ ਦਾ ਸਵਾਗਤ ਕਰਦੀ ਹਾਂ। ਅੱਜ ਅਸੀਂ ਕਿੱਸਾ ਕਾਵਿ ਅਧਿਐਨ ਦੇ ਸੰਬੰਧੀ ਵਿਚਾਰ ਚਰਚਾ ਕਰਾਂਗੇ। ਕਿੱਸਾ ਕਾਵਿ ਦੀ ਰਚਨਾ ਸੋਲ੍ਹਵੀਂ ਸਦੀ ਦੇ ਵਿੱਚ ਹੋਣੀ ਆਰੰਭ ਹੋਈ। ਬਹੁਤ ਸਾਰੇ ਕਿੱਸੇ ਪੰਜਾਬੀ ਸਾਹਿਤ ਵਿੱਚ ਰਚੇ ਗਏ ਅਤੇ ਇਹਨਾਂ ਨੂੰ, ਇਸ ਕਾਵਿ ਰੂਪ ਨੂੰ ਪ੍ਰਸਿੱਧੀ ਵੀ ਮਿਲਦੀ ਰਹੀ। ਸਮੇਂ-ਸਮੇਂ ਲੋਕਾਂ ਨੇ ਇਸ ਸਾਹਿਤ ਰੂਪ ਵਿੱਚ ਆਪਣੀ ਦਿਲਚਸਪੀ ਦਿਖਾਈ ਅਤੇ ਇਸ ਸੰਬੰਧੀ ਜ਼ਿਕਰ ਕਰਨਾ ਆਰੰਭ ਕੀਤਾ। ਪਰੰਤੂ ਇਹ ਸ਼ੁਰੂਆਤ ਦੀ ਗੱਲ ਸੀ ਕਿ ਜਦੋਂ ਕਿੱਸਾ ਕਾਵਿ ਰਚਿਆ ਗਿਆ ਤਾਂ ਲੋਕਾਂ ਨੇ ਇਸ ਨੂੰ ਕੇਵਲ ਪ੍ਰੇਮ ਪਿਆਰ ਦੀ ਕਥਾ ਜਾਂ ਵਿਗੜੇ ਕੁੜੀ ਮੁੰਡੇ ਦੀ ਕਹਾਣੀ ਸਮਝ ਕੇ ਤਿਰਸਕਾਰ ਦੀਆਂ ਭਾਵਨਾਵਾਂ ਨਾਲ ਹੀ ਦੇਖਿਆ। ਸ਼ੁਰੂ ਵਿੱਚ ਕਿੱਸਾ ਕਾਵਿ ਦੇ ਸੰਬੰਧੀ ਅਧਿਐਨ ਦਾ ਕਾਰਜ ਕਰਨ ਦਾ ਸਿਹਰਾ ਮੌਲਾ ਬਖਸ਼ ਕੁਸ਼ਤਾ ਅਤੇ ਬਾਬਾ ਬੁੱਧ ਸਿੰਘ ਦੇ ਸਿਰ ਵੱਜਦਾ ਹੈ। ਮੌਲਾ ਬਖਸ਼ ਕੁਸ਼ਤਾ ਅਤੇ ਬਾਬਾ ਬੁੱਧ ਸਿੰਘ ਨੇ ਪੰਜਾਬੀ ਸਾਹਿਤ ਦੇ ਵਿੱਚ ਪਹਿਲੀ ਵਾਰ ਕਿੱਸਾ ਕਾਵਿ ਰੂਪ ਦੇ ਇਕੱਤਰੀਕਰਨ ਵੱਲ ਧਿਆਨ ਦਿੱਤਾ। ਉਹਨਾਂ ਨੇ ਆਪਣੀਆਂ ਰਚਨਾਵਾਂ ਵਿੱਚ ਪ੍ਰਸਿੱਧ ਕਿੱਸਾਕਾਰਾਂ ਦੇ ਸੰਬੰਧੀ ਸਮੱਗਰੀ ਪੇਸ਼ ਕੀਤੀ ਤਾਂ ਤਾਂ ਜੋ ਲੋਕ ਇਸ ਸਾਹਿਤਕ ਵਿਧਾ ਦੇ ਬਾਰੇ ਜਾਣਕਾਰੀ ਹਾਸਲ ਕਰ ਸਕਣ। ਮੌਲਾ ਬਖਸ਼ ਕੁਸ਼ਤਾ ਚਸ਼ਮਾ ਏ ਹਯਾਤ, ਪੰਜਾਬ ਦੇ ਹੀਰੇ ਆਦਿ ਪੁਸਤਕਾਂ ਦੇ ਵਿੱਚ ਕਿੱਸਾਕਾਰਾਂ ਅਤੇ ਉਹਨਾਂ ਦੇ ਕਿੱਸਿਆਂ ਦੇ ਸੰਬੰਧੀ ਜਾਣਕਾਰੀ ਮੁਹੱਈਆ ਕਰਦੇ ਹਨ। ਮੌਲਾ ਬਖਸ਼ ਕੁਸ਼ਤਾ ਆਪ ਵੀ ਫਾਰਸੀ ਅਦਬ ਬਾਰੇ ਗਿਆਨ ਰੱਖਦੇ ਸਨ। ਫਾਰਸੀ ਦਾ ਉਹਨਾਂ ਨੂੰ ਗਿਆਨ ਹੋਣ ਕਰਕੇ ਉਹਨਾਂ ਨੂੰ ਕਿੱਸਾ ਕਾਵਿ ਰੂਪ ਦੇ ਚੌਖਟੇ ਬਾਰੇ ਵੀ ਪੂਰੀ ਜਾਣਕਾਰੀ ਸੀ, ਜਿਸ ਕਰਕੇ ਉਹ ਇਸ ਕਿੱਸਾ ਸਾਹਿਤ ਨਾਲ ਆਪਣੀ ਇੱਕ ਸਾਂਝ ਮਹਿਸੂਸਦੇ ਸਨ। ਬਾਬਾ ਬੁੱਧ ਸਿੰਘ ਨੂੰ ਵੀ ਕਿੱਸਾ ਕਾਵਿ ਸੰਬੰਧੀ ਜਾਣਕਾਰੀ ਮੁਹੱਈਆ ਕਰਨ ਵਾਲੇ ਵਿਦਵਾਨਾਂ ਵਿੱਚ ਆਰੰਭਲਾ ਨਾਮ ਮੰਨਿਆ ਜਾ ਸਕਦਾ ਹੈ। ਇਹਨਾਂ ਦੋਹਾਂ ਵਿਦਵਾਨਾਂ ਦੇ ਜਦੋਂ ਕਿੱਸੇ ਦੇ ਬਾਰੇ ਵਿਚਾਰ ਪ੍ਰਗਟ ਕੀਤੇ ਗਏ ਤਾਂ ਅਜਿਹਾ ਪਹਿਲੀ ਵਾਰ ਹੋਇਆ ਕਿ ਲੋਕਾਂ ਨੇ ਕਿੱਸਾ ਸਾਹਿਤ ਨੂੰ ਤਿਰਸਕਾਰ ਭਾਵੀ ਨਜ਼ਰਾਂ ਤੋਂ ਨਾ ਦੇਖਦੇ ਹੋਏ ਇਸ ਨੂੰ ਇੱਕ ਸਾਹਿਤਿਕ ਰਚਨਾ ਦੇ ਨਜ਼ਰੀਏ ਤੋਂ ਦੇਖਣਾ ਸ਼ੁਰੂ ਕੀਤਾ ਅਤੇ ਇਸ ਵੱਲ ਆਪਣਾ ਧਿਆਨ ਕੇਂਦਰਿਤ ਕੀਤਾ। ਬਾਬਾ ਬੁੱਧ ਸਿੰਘ ਦਾ ਜਿਹੜਾ ਕਿੱਸਾ ਕਾਵਿ ਸੰਬੰਧੀ ਰਚਨ ਕਾਰਜ ਸੀ, ਅਰਥਾਤ ਕਿ ਕਿੱਸਾਕਾਰਾਂ ਦੇ ਜੀਵਨ ਦੇ ਸੰਬੰਧੀ ਜਿਹੜੇ ਉਹਨਾਂ ਨੇ ਵੇਰਵੇ ਦਿੱਤੇ ਸਨ, ਉਹਨਾਂ ਵਿੱਚ ਉਸਨੇ ਜ਼ਿਆਦਾਤਰ ਗਲਪਮਈ ਵਿਧੀ ਦੀ ਵਰਤੋਂ ਕੀਤੀ ਹੈ। ਉਸਨੇ ਸਮੀਖਿਆਤਮਕ ਦ੍ਰਿਸ਼ਟੀ ਨਾ ਅਪਣਾਉਂਦੇ ਹੋਏ ਆਪਣੀਆਂ ਰਚਨਾਵਾਂ ਵਿੱਚ ਸਿਰਜਣਾਤਮਕ ਦ੍ਰਿਸ਼ਟੀ ਦੀ ਵਰਤੋਂ ਕਰਦਿਆਂ ਹੋਇਆਂ ਕੁਝ ਕੁਝ ਕਲਪਨਾ ਦੇ ਅੰਸ਼ ਵੀ ਜੋੜ ਦਿੱਤੇ ਹਨ। ਕਿੱਸਾਕਾਰਾਂ ਦੇ ਜੀਵਨ ਬਾਰੇ ਜਾਣਕਾਰੀ ਦਿੰਦਿਆਂ ਉਹ ਕਲਪਨਾਮਈ ਅੰਦਾਜ਼ ਵਿੱਚ ਕਾਫੀ ਵਿਸਥਾਰ ਵੀ ਪ੍ਰਗਟ ਕਰ ਜਾਂਦਾ ਹੈ। ਜ਼ਿਆਦਾਤਰ ਉਸਦੀ ਦ੍ਰਿਸ਼ਟੀ ਪ੍ਰਸ਼ੰਸਾਮਈ ਰਹੀ ਹੈ।
ਮੌਲਾ ਬਖ਼ਸ਼ ਕੁਸ਼ਤਾ ਅਤੇ ਬਾਬਾ ਬੁੱਧ ਸਿੰਘ ਦੇ ਇਸ ਆਰੰਭਲੇ ਯਤਨਾਂ ਤੋਂ ਬਾਅਦ ਕਿੱਸਾ ਕਾਵਿ ਸੰਬੰਧੀ ਜਾਣਕਾਰੀ ਪ੍ਰਗਟ ਕਰਨ ਵਾਲੇ ਵਿਦਵਾਨਾਂ ਵਿੱਚੋਂ ਸੰਤ ਸਿੰਘ ਸੇਖੋਂ ਅਤੇ ਪ੍ਰੋਫੈਸਰ ਕਿਸ਼ਨ ਸਿੰਘ ਦਾ ਨਾਮ ਵੀ ਇੱਕ ਖਾਸ ਮਹੱਤਤਾ ਦਾ ਧਾਰਨੀ ਹੈ। ਸੰਤ ਸਿੰਘ ਸੇਖੋਂ ਅਸਲ ਵਿੱਚ ਅਜਿਹੇ ਵਿਦਵਾਨ ਹੋਏ ਹਨ, ਜਿਨ੍ਹਾਂ ਨੇ ਮੱਧਕਾਲੀਨ ਸਾਹਿਤ ਰੂਪਾਂ ਦੇ ਪ੍ਰਤੀ ਨਕਾਰਾਤਮਕ ਦ੍ਰਿਸ਼ਟੀਕੋਣ ਪੇਸ਼ ਕੀਤਾ ਹੈ। ਉਹ ਕਿੱਸਾ ਕਾਵਿ ਨੂੰ, ਗੁਰਬਾਣੀ ਸਾਹਿਤ ਨੂੰ, ਅਰਥਾਤ ਮੱਧਕਾਲ ਦੀ ਹਰ ਇੱਕ ਰਚਨਾ ਪ੍ਰਤੀ ਨਕਾਰਾਤਮਕ ਦ੍ਰਿਸ਼ਟੀ ਰੱਖਦਿਆਂ ਇਸ ਨੂੰ ਨਿਮਨ ਵਰਗ ਦੀ ਜਾਂ ਨਖਿੱਧ ਰਚਨਾ ਕਹਿੰਦੇ ਹਨ। ਗੁਰਬਾਣੀ ਨੂੰ ਉਸਨੇ ਪਰਾ ਸਾਹਿਤ ਦਾ ਨਾਮ ਦਿੱਤਾ ਹੈ। ਕਿੱਸਾ ਕਾਵਿ ਨੂੰ ਉਹ ਇੱਕ, ਜਿਵੇਂ ਵਾਰਿਸ ਦੀ ਹੀਰ ਨੂੰ ਉਹ ਭਗੌੜੇ ਇਸ਼ਕ ਦੀ ਕਥਾ ਕਹਿੰਦਾ ਹੈ ਅਤੇ ਇਸ ਦੇ ਵਿੱਚ ਸਿਰਫ ਇੱਕ ਕੁੜੀ ਮੁੰਡੇ ਦੀ ਇਸ਼ਕ ਦੀ ਕਥਾ ਦਾ ਬਿਆਨ ਹੁੰਦਾ ਸਮਝ ਕੇ ਉਹ ਇਸ ਕਾਵਿ ਰੂਪ ਨੂੰ ਪੂਰੀ ਤਰ੍ਹਾਂ ਨਕਾਰਦਾ ਹੈ। ਉਸ ਅਨੁਸਾਰ ਇਸ ਵਿੱਚ ਸਮਾਜ ਨਾਲ ਸੰਬੰਧਿਤ ਕਿਸੇ ਵੀ ਤਰੀਕੇ ਦੀ ਸੇਧ ਨਹੀਂ ਦਿੱਤੀ ਗਈ। ਜਦ ਕਿ ਉਸਦੇ ਉਲਟ ਉਸਦੇ ਸਮੇਂ ਦੇ ਦੌਰਾਨ ਹੀ ਪ੍ਰੋਫੈਸਰ ਕਿਸ਼ਨ ਸਿੰਘ ਹੋਏ ਹਨ, ਜਿਨ੍ਹਾਂ ਨੇ ਕਿੱਸਾ ਕਾਵਿ ਨੂੰ ਇੱਕ ਨਖਿੱਧ ਰਚਨਾ ਨਾ ਸਮਝਦੇ ਹੋਏ ਇਸ ਵਿੱਚ ਸਮਾਜ ਨਾਲ ਸੰਬੰਧਿਤ ਕਦਰਾਂ ਕੀਮਤਾਂ ਨੂੰ ਦੇਖਿਆ ਹੈ। ਵਾਰਿਸ ਦੀ ਹੀਰ ਉਸਨੂੰ ਸਮਾਜ ਦੇ ਖਿਲਾਫ ਆਵਾਜ਼ ਉਠਾਉਂਦੀ, ਬਗਾਵਤ ਕਰਦੀ ਪ੍ਰਤੀਤ ਹੁੰਦੀ ਹੈ, ਜੋ ਵਹਿਸ਼ੀ ਕਦਰਾਂ ਕੀਮਤਾਂ ਦਾ ਵਿਰੋਧ ਕਰਦੀ ਹੈ ਅਤੇ ਕਿੱਸਾ ਸਾਹਿਤ ਰੂਪ ਅੰਦਰ ਉਸਨੂੰ ਸਮਾਜ ਨੂੰ ਸੇਧ ਦੇਣ ਵਾਲੀਆਂ ਘਟਨਾਵਾਂ ਨਜ਼ਰੀ ਪੈਂਦੀਆਂ ਹਨ। ਪ੍ਰੋਫੈਸਰ ਕਿਸ਼ਨ ਸਿੰਘ ਅਤੇ ਸੰਤ ਸਿੰਘ ਸੇਖੋਂ ਦਾ ਸਿਧਾਂਤਕ ਆਧਾਰ ਇੱਕ ਹੋਣ ਦੇ ਬਾਵਜੂਦ ਵੀ ਉਹਨਾਂ ਦੀ ਕਿੱਸਾ ਕਾਵਿ ਸੰਬੰਧੀ ਸੋਝੀ ਦੇ ਵਿੱਚ ਬਹੁਤ ਵੱਡਾ ਫਰਕ ਨਜ਼ਰ ਆਉਂਦਾ ਹੈ। ਪ੍ਰੋਫੈਸਰ ਕਿਸ਼ਨ ਸਿੰਘ ਕਿੱਸਾ ਕਾਵਿ ਦੇ ਸੰਬੰਧੀ ਨਮਸਕਾਰ ਭਾਵੀ ਦ੍ਰਿਸ਼ਟੀ ਰੱਖਦੇ ਹਨ। ਇਸ ਤੋਂ ਇਲਾਵਾ ਕਿੱਸਾ ਸਾਹਿਤ ਦੇ ਸੰਬੰਧੀ ਵਿਚਾਰ ਪ੍ਰਗਟ ਕਰਨ ਵਾਲੇ ਵਿਦਵਾਨਾਂ ਦੇ ਵਿੱਚੋਂ ਡਾਕਟਰ ਹਰਭਜਨ ਸਿੰਘ ਦਾ ਨਾਮ ਵੀ ਇੱਕ ਵਿਸ਼ੇਸ਼ ਮਹੱਤਤਾ ਰੱਖਦਾ ਹੈ। ਡਾਕਟਰ ਹਰਭਜਨ ਸਿੰਘ ਅਤੇ ਦਿੱਲੀ ਸਕੂਲ ਦੇ ਹੋਰ ਅਧਿਐਤਾ ਦੁਆਰਾ ਵੀ ਇਸ ਪਰੰਪਰਾ ਦੇ ਸੰਬੰਧੀ, ਇਸ ਸਾਹਿਤ ਰੂਪ ਦੇ ਸੰਬੰਧੀ ਵਿਚਾਰ ਦਿੱਤੇ ਗਏ ਹਨ। ਪਰੰਤੂ ਡਾਕਟਰ ਹਰਭਜਨ ਸਿੰਘ ਇਸ ਸਾਹਿਤ ਰੂਪ ਕਿੱਸਾ ਦੇ ਵਸਤੂ ਅਤੇ ਰੂਪ ਦੇ ਪੱਖ ਤੋਂ ਅਧਿਐਨ ਨੂੰ ਜ਼ਿਆਦਾ ਮਹੱਤਵ ਦਿੰਦੇ ਹਨ। ਉਹਨਾਂ ਨੇ ਨਾ ਤਾਂ ਕਿੱਸਾ ਕਾਵਿ ਦੇ ਸੰਬੰਧੀ ਤਿਰਸਕਾਰ ਭਾਵੀ ਰੁਚੀ ਰੱਖੀ ਹੈ ਅਤੇ ਨਾ ਹੀ ਉਹ ਇਸ ਨੂੰ ਬਹੁਤਾ ਸਲਾਹੁੰਦੇ ਹਨ।
ਗੁਰਬਾਣੀ ਅਤੇ ਕਿੱਸਾ ਕਾਵਿ ਦੇ ਸੰਬੰਧੀ ਡਾਕਟਰ ਹਰਭਜਨ ਸਿੰਘ ਆਪਣੇ ਵਿਚਾਰ ਪ੍ਰਗਟ ਕਰਦੇ। ਕਿੱਸਾ ਕਾਵਿ ਦੇ ਸੰਬੰਧੀ ਹਰਭਜਨ ਸਿੰਘ ਦੇ ਵਿਚਾਰ ਹਨ ਕਿ ਇਹ ਇੱਕ ਆਨੰਦ ਪ੍ਰਦਾਨ ਕਰਦੀ ਰਚਨਾ ਹੈ ਤੇ ਇਸ਼ਕ ਦਾ ਮਜ਼ਾ ਇਸ ਦਾ ਮੁੱਖ ਵਿਸ਼ਾ ਹੈ। ਡਾਕਟਰ ਹਰਭਜਨ ਸਿੰਘ ਭਾਟੀਆ ਆਪਣੇ ਲੇਖ ਕਿੱਸਾ ਕਾਵਿ ਅਧਿਐਨ ਇੱਕ ਅਧਿਐਨ ਵਿੱਚ ਕਿੱਸਾ ਕਾਵਿ ਦੇ ਇਹਨਾਂ ਅਧਿਆਤਮਾਂ ਦਾ ਜ਼ਿਕਰ ਕਰਦਿਆਂ ਲਿਖਦੇ ਹਨ ਕਿ ਭਾਵੇਂ ਵੱਖ-ਵੱਖ ਪ੍ਰਮੁੱਖ ਵਿਦਵਾਨਾਂ ਦੇ ਦੁਆਰਾ ਕਿੱਸਾ ਕਾਵਿ ਦੇ ਸੰਬੰਧੀ ਵਿਚਾਰ ਚਰਚਾ ਕੀਤੀ ਗਈ ਹੈ ਜਾਂ ਇਸ ਦੇ ਸੰਬੰਧੀ ਵੇਰਵੇ ਪ੍ਰਗਟ ਕੀਤੇ ਗਏ ਹਨ, ਪਰੰਤੂ ਫਿਰ ਵੀ ਇਹ ਸਾਹਿਤ ਰੂਪ ਹੋਰ ਖੋਜ ਕਾਰਜ ਕੀਤੇ ਜਾਣ ਦਾ ਮੁਹਤਾਜ ਹੈ। ਡਾਕਟਰ ਹਰਭਜਨ ਸਿੰਘ ਭਾਟੀਆ ਅਨੁਸਾਰ ਕਿੱਸਾ ਸਾਹਿਤ ਉੱਤੇ ਹੁਣ ਤੱਕ ਜਿੰਨਾ ਵੀ ਖੋਜ ਕਾਰਜ ਹੋ ਰਿਹਾ ਹੈ, ਉਹ ਪੀਠੇ ਨੂੰ ਮੁੜ ਪੀਠਣ ਵਾਲਾ ਹੋ ਰਿਹਾ ਹੈ, ਜਿਸ ਦੇ ਵਿੱਚੋਂ ਕੁਛ ਵੀ ਨਵਾਂ ਉੱਭਰ ਕੇ ਸਾਹਮਣੇ ਨਹੀਂ ਆ ਰਿਹਾ। ਲੋੜ ਹੈ ਕਿ ਕਿੱਸਾ ਸਾਹਿਤ ਦੇ ਅੰਦਰ ਅਜਿਹੀਆਂ ਖੋਜਾਂ ਕੀਤੀਆਂ ਜਾਣ ਜੋ ਕੁਛ ਨਵੇਂ ਪੱਖਾਂ ਨੂੰ ਉਭਾਰ ਕੇ ਸਾਹਮਣੇ ਲਿਆਉਣ। ਡਾਕਟਰ ਹਰਭਜਨ ਸਿੰਘ ਭਾਟੀਆ ਅਨੁਸਾਰ ਕਿੱਸਾ ਕਾਵਿ ਦੇ ਅਧਿਐਨ ਦੇ ਲਈ ਹਜੇ ਅਸੀਂ ਅਜਿਹੀ ਖੋਜ ਵਿਧੀ ਤਲਾਸ਼ਣੀ ਹੈ ਜਿਹਦੇ ਵਿੱਚ ਕਿੱਸਾ ਕਾਵਿ ਦਾ ਇਤਿਹਾਸ, ਉਸਦੀ ਸਾਰਥਕਤਾ ਨੂੰ ਪਛਾਣਿਆ ਜਾ ਸਕੇ। ਇਸ ਪਰੰਪਰਾ ਦੀਆਂ ਅੰਦਰੂਨੀ ਰੂੜੀਆਂ ਅਤੇ ਸ਼ਾਸਤਰੀ ਕਦਰਾਂ ਕੀਮਤਾਂ ਨੂੰ ਸਮਝਣ ਦੇ ਲਈ ਜ਼ਰੂਰੀ ਹੈ ਕਿ ਇਸ ਸੰਬੰਧੀ ਹੋਰ ਖੋਜ ਕਾਰਜ ਕੀਤੇ ਜਾਣ। ਧੰਨਵਾਦ।